ਪਹਿਲਾਂ ਇੱਕ ਵੱਡੀ ਖਬਰ ਹੈ ਪਰਮਪਾਲ ਕੌਰ ਦੇ ਨਾਲ ਜੁੜੀ ਹੋਈ, ਜਿਨ੍ਹਾਂ ਨੇ BJP ਕੁਝ ਸਮਾਂ ਪਹਿਲਾਂ ਜੁਆਇਨ ਕੀਤੀ ਹੈ IAS ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ। ਪਰ ਕੀ IAS ਦੇ ਅਹੁਦੇ ਤੋਂ ਅਸਤੀਫਾ ਮਨਜ਼ੂਰ ਹੋ ਗਿਆ? ਤਾਂ ਇਸ ਦੇ ਉੱਤੇ ਇਸ ਸਮੇਂ ਦੀ ਸਾਡੇ ਕੋਲ ਇੱਕ ਵੱਡੀ ਖਬਰ ਹੈ।
ਔਰ ਅਸੀਂ ਇਸ ਟੈਕਨੀਕਲ ਪੁਆਇੰਟ ਦਾ ਜ਼ਿਕਰ ਵੀ ਕਰ ਰਹੇ ਸੀ ਕਿ ਕੀ ਤੁਸੀਂ ਅਸਤੀਫਾ ਮਨਜ਼ੂਰ ਹੋਣ ਤੋਂ ਪਹਿਲਾਂ ਕੋਈ ਪਾਰਟੀ ਜੁਆਇਨ ਕਰ ਸਕਦੇ ਹੋ? ਇਹ ਟੈਕਨੀਕਲ ਸਵਾਲ ਸੀ ਔਰ ਹੁਣ ਇਸ ਦੇ ਵਿੱਚ ਜਵਾਬ ਆਇਆ ਹੈ ਔਰ ਜਵਾਬ ਆਇਆ ਹੈ ਪੰਜਾਬ ਦੇ ਮੁੱਖ ਮੰਤਰੀ ਦਾ।
ਜੀ
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇਸ ਦੇ ਵਿੱਚ ਸਪਸ਼ਟ ਕੀਤਾ ਹੈ ਕਿ ਪਰਮਪਾਲ ਕੌਰ ਦਾ ਅਸਤੀਫਾ ਮਨਜ਼ੂਰ ਨਹੀਂ ਹੋਇਆ।
ਜੀ
ਟਵੀਟ ਕੀਤਾ ਗਿਆ ਮੁੱਖ ਮੰਤਰੀ ਵੱਲੋਂ, ਐਕਸ ਤੇ ਲਿਖਿਆ ਗਿਆ ਕਿ ਅਸਤੀਫਾ ਮਨਜ਼ੂਰ ਨਹੀਂ ਹੋਇਆ।
ਟਵੀਟ ਆ ਗਿਆ ਜੀ।
ਮੁੱਖ ਮੰਤਰੀ ਲਿਖ ਰਹੇ ਨੇ, ਪਰਮਪਾਲ ਕੌਰ ਜੀ ਦਾ ਅਸਤੀਫਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬੀ ਜੀ, ਜਿੰਨੀ ਕਾਹਲੀ IAS ਬਣਨ ਦੀ ਸੀ, ਛੱਡਣ ਵਾਸਤੇ ਕੋਈ ਤੌਰ ਤਰੀਕੇ ਨੇ, ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਸਮਝੋ।
ਬੀਬਾ ਜੀ ਜੀ ਦੇਖੋ, ਟੈਕਨੀਕਲ ਚੀਜ਼ਾਂ ਹੁੰਦੀਆਂ ਨੇ। ਇਹ ਟਵੀਟ ਦਾ ਮਤਲਬ ਇਹ ਹੈ ਕਿ IAS ਦੇ ਅਧਿਕਾਰੀ ਨੇ ਜਦੋਂ ਰਿਜ਼ਾਈਨ ਕਰਨਾ ਤਾਂ ਇੱਕ ਟੈਕਨੀਕਲ ਪ੍ਰੋਸੈਸ ਹੈ, ਉਸ ਤਰੀਕੇ ਨਾਲ ਹੀ ਜਾ ਕੇ ਤੁਹਾਨੂੰ ਰਿਜ਼ਾਈਨ ਕਰਨਾ ਹੋਏਗਾ। ਇਹ ਨਹੀਂ ਹੈ ਕਿ ਤੁਸੀਂ ਅੱਜ ਸਵੇਰੇ ਸੋਚਿਆ, ਆਪਣੇ ਟੇਬਲ ਦੇ ਉੱਤੇ ਰਿਜ਼ਾਈਨ ਰੱਖ ਕੇ ਚਲੇ ਗਏ। ਤਾਂ ਜਿਵੇਂ ਤੁਸੀਂ IAS ਬਣੇ ਹੋ, ਉਹ ਵੀ ਬਹੁਤ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ। ਤਾਂ CM ਉਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹਨਾਂ ਦਾ ਬਿਆਨ ਟਵਿੱਟਰ ਦੇ ਜ਼ਰੀਏ ਇਹ ਬਹੁਤ ਇੰਪੋਰਟੈਂਟ ਹੈ ਕਿ ਜੇ ਰਿਜ਼ਾਈਨ ਮਨਜ਼ੂਰ ਨਹੀਂ ਹੋਇਆ ਤਾਂ ਕੀ BJP ਜਾ ਸਕਦੇ ਨੇ?
ਗੌਰਵ, ਇੱਕ ਲਾਈਨ ਹੋਰ ਬੜੀ ਇੰਪੋਰਟੈਂਟ ਹੈ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ 'ਚ ਪੈ ਸਕਦੀ ਹੈ।
ਜੀ
ਯਾਨੀ ਬਹੁਤ ਸਾਰੇ, ਕਿਉਂਕਿ ਤੁਹਾਡੇ ਬੈਨੀਫਿਟਸ ਹੁੰਦੇ ਨੇ, ਤੁਹਾਡੇ ਸਾਰੇ ਜਿਹੜੇ ਬੈਕਲੌਗ ਹੁੰਦਾ ਹੈ, ਤੁਹਾਡੇ ਪੈਸੇ, ਸਭ ਕੁਝ, ਬਹੁਤ ਕੁਝ ਮਿਲਣਾ ਹੁੰਦਾ ਹੈ ਆਫਟਰ ਰਿਟਾਇਰਮੈਂਟ। ਸੋ ਜੇ ਤੁਸੀਂ ਪ੍ਰੋਪਰ ਉਸ ਵੇ ਨਾਲ ਨਹੀਂ ਜਾਂਦੇ ਤਾਂ ਫਿਰ ਉਹ ਤੁਹਾਡੇ ਜਿਹੜੇ ਬੈਨੀਫਿਟਸ ਨੇ ਉਹ ਫਸ ਜਾਂਦੇ ਆ।
ਹੂੰ
ਸੋ ਬਹੁਤ ਸਾਰੀਆਂ ਟੈਕਨੀਕਲ ਚੀਜ਼ਾਂ ਨੇ, ਮੁੱਖ ਮੰਤਰੀ ਉਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਆ ਜੋ ਇੱਥੋਂ ਨਜ਼ਰ ਆ ਰਿਹਾ ਕਿ ਤੁਸੀਂ ਸਿੱਧਾ ਇੰਨੀ ਕਾਹਲੀ ਨਹੀਂ ਕਰਨੀ ਸੀ ਪੋਲਿਟਿਕਸ ਜੁਆਇਨ ਕਰਨ ਦੀ ਜਾਂ ਸਿੱਧਾ ਪਾਰਟੀ ਜੁਆਇਨ ਕਰਨ ਦੀ, ਅਸਤੀਫਾ ਹਲੇ ਮਨਜ਼ੂਰ ਨਹੀਂ ਹੋਇਆ।
ਜੀ ਜੀ
ਸੋ ਹਰਦੀਪ ਪੁਰੀ ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਕੱਲ੍ਹ ਹੀ ਅਸਤੀਫਾ ਮਨਜ਼ੂਰ ਹੋਇਆ ਔਰ ਅੱਜ ਜੁਆਇਨਿੰਗ ਹੋ ਗਈ, ਪਰ ਨਾਲ ਹੀ ਮੁੱਖ ਮੰਤਰੀ ਨੇ ਸਪਸ਼ਟ ਕਰ ਦਿੱਤਾ ਕਿ ਹਲੇ ਅਸਤੀਫਾ ਮਨਜ਼ੂਰ ਨਹੀਂ ਹੋਇਆ।
ਬਹੁਤ ਅਹਿਮ ਖਬਰ ਹੈ ਕਿ ਵਾਕਈ ਪਰਮਪਾਲ ਕੌਰ ਇਸ ਤਰੀਕੇ ਦੇ ਨਾਲ ਰਿਜ਼ਾਈਨ ਨਹੀਂ ਉਹਨਾਂ ਦਾ ਜੇ ਮਨਜ਼ੂਰ ਹੋਇਆ ਤਾਂ ਕਿਸੇ ਪੋਲੀਟੀਕਲ ਪਾਰਟੀ 'ਚ ਨਹੀਂ ਜਾ ਸਕਣਗੇ, ਕਿ ਉਹਨਾਂ ਦੀ ਕਮਾਈ ਖਤਰੇ ਦੇ ਵਿੱਚ ਪੈ ਸਕਦੀ ਹੈ, ਜੋ ਮੁੱਖ ਮੰਤਰੀ ਨੇ ਆਪਣੇ ਟਵੀਟ ਦੇ ਵਿੱਚ ਲਿਖ ਦਿੱਤਾ। ਇਸ ਕਰਕੇ ਵੀ ਬਹੁਤ ਇੰਪੋਰਟੈਂਟ ਖਬਰ ਹੈ ਕਿਉਂਕਿ BJP ਜੁਆਇਨ ਕੀਤੀ ਹੈ ਔਰ ਪਰਮਪਾਲ ਕੌਰ ਬਠਿੰਡਾ ਤੋਂ ਉਮੀਦਵਾਰ ਵੀ BJP ਦੇ ਹੋ ਸਕਦੇ ਨੇ। ਪਰ ਇਸ ਸਭ ਦੇ ਵਿਚਾਲੇ CM ਦੇ ਬਿਆਨ ਨੇ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਨਵਾਂ ਟਵਿਸਟ ਜ਼ਰੂਰ ਲਿਆ ਦਿੱਤਾ ਹੈ।
ਬਿਲਕੁਲ ਨਵਾਂ ਟਵਿਸਟ CM ਵੱਲੋਂ ਲਿਆਂਦਾ ਗਿਆ ਕਿ ਅਸਤੀਫਾ ਮਨਜ਼ੂਰ ਨਹੀਂ ਹੋਇਆ। IAS ਅਫਸਰ ਦੇ ਤੌਰ ਤੇ ਅਸਤੀਫਾ ਹਲੇ ਸਰਕਾਰ ਨੇ ਮਨਜ਼ੂਰ ਨਹੀਂ ਕੀਤਾ। ਸੋ CM ਕਹਿੰਦੇ ਨੇ ਕਿ ਬੀਬਾ ਜੀ, IAS ਦੀ ਨੌਕਰੀ ਛੱਡਣ ਵਾਸਤੇ ਕਈ ਤੌਰ ਤਰੀਕੇ ਨੇ, ਅਸਤੀਫਾ ਦੇਣ ਦੇ ਤਰੀਕੇ ਸਮਝੋ, ਸਾਰੀ ਉਮਰ ਦੀ ਕਮਾਈ ਖਤਰੇ 'ਚ ਪੈ ਸਕਦੀ ਹੈ। ਪੰਕਜ ਕਬਾਈ ਸਾਡੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ। ਪੰਕਜ, ਮਤਲਬ ਕਿਹੜੇ ਤੌਰ ਤਰੀਕਿਆਂ ਵੱਲ CM ਇਸ਼ਾਰਾ ਕਰ ਰਹੇ ਨੇ? ਕਿ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇੰਨੀ ਜਲਦੀ ਤੁਸੀਂ ਪੋਲੀਟੀਕਲ ਪਾਰਟੀ ਜੁਆਇਨ ਨਹੀਂ ਕਰ ਸਕਦੇ ਸੀ, ਜਾਂ ਫਿਰ ਅਸਤੀਫੇ ਦਾ ਫਾਰਮੈਟ ਸਹੀ ਨਹੀਂ ਸੀ? ਕੀ ਕਹਿਣਾ ਚਾਹ ਰਹੇ ਨੇ?
ਦੇਖੋ, ਇਹ ਕਲੀਅਰ ਨਹੀਂ ਹੋਇਆ ਸੀਗਾ ਕਿ ਅਸਤੀਫਾ ਮਨਜ਼ੂਰ ਹੋਇਆ ਜਾਂ ਨਹੀਂ ਹੋਇਆ, ਕਿਉਂਕਿ ਜਦੋਂ ਥੋੜੀ ਦੇਰ ਪਹਿਲਾਂ ਭਾਜਪਾ ਦਫ਼ਤਰ ਪਹੁੰਚੇ sikander singh maluka ਦੀ ਨੂੰਹ ਅਤੇ ਉਹਨਾਂ ਦਾ ਬੇਟਾ, ਤਾਂ ਲਗਾਤਾਰ ਇਹ ਚਰਚਾਵਾਂ ਸੀਗੀਆਂ ਕਿ ਬਿਨਾਂ ਅਸਤੀਫੇ ਤੋਂ ਭਾਜਪਾ 'ਚ ਸ਼ਾਮਲ ਹੋਣ ਜਾ ਰਹੇ ਨੇ। ਤਾਂ ਮੁੱਖ ਮੰਤਰੀ ਨੇ ਇੱਕ ਗੱਲ ਕਲੀਅਰ ਕੀਤੀ ਹੈ ਕਿ ਅਜੇ ਅਸਤੀਫਾ ਮਨਜ਼ੂਰ ਨਹੀਂ ਹੋਇਆ। IAS ਦੀ ਨੌਕਰੀ ਕਰਦੇ ਸੀਗੇ, ਪਿਛਲੇ 15-20 ਦਿਨ ਪਹਿਲਾਂ ਅਸਤੀਫਾ ਜਿਹੜਾ ਵਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਸੀਗਾ ਔਰ ਅਸਤੀਫਾ ਭੇਜਣ ਦਾ ਵੀ ਇੱਕ ਫਾਰਮੈਟ ਹੁੰਦਾ ਵਾ ਔਰ ਚੀਫ ਸੈਕਟਰੀ ਔਰ ਮੁੱਖ ਮੰਤਰੀ ਨੇ ਇਸ ਨੂੰ ਮਨਜ਼ੂਰ ਕਰਨਾ ਹੁੰਦਾ ਵਾ। ਤਾਂ ਅਜੇ ਉਸ ਤਰੀਕੇ ਨਾਲ ਮਨਜ਼ੂਰ ਨਹੀਂ ਹੋਇਆ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਵਾ ਭਾਜਪਾ ਦੇ ਵਿੱਚ ਸ਼ਾਮਲ ਜਿਹੜੇ ਨੇ ਹੋ ਗਏ। ਔਰ ਨਾਲ ਹੀ ਨਾਲ ਇਹ ਵੀ ਹੈ ਕਿ ਜਦੋਂ ਅਸਤੀਫਾ ਮਨਜ਼ੂਰ ਹੋ ਜਾਂਦਾ ਹੈ ਤਾਂ ਜਿਹੜੀ ਪੈਨਸ਼ਨ ਮਿਲਣੀ ਹੁੰਦੀ ਹੈ ਜਾਂ ਫਿਰ ਹੋਰ ਸਕੀਮਾਂ ਜਿਹੜੀਆਂ ਨੇ ਸਰਕਾਰ ਦੀਆਂ ਦੇਣੀਆਂ ਹੁੰਦੀਆਂ ਨੇ, ਉਹ ਕਿਤੇ ਨਾ ਕਿਤੇ ਖਤਰੇ ਦੇ ਵਿੱਚ ਜ਼ਰੂਰ ਪੈ ਸਕਦੀਆਂ ਨੇ, ਜੇਕਰ ਮੁੱਖ ਮੰਤਰੀ ਇਸੇ ਗੱਲ ਦਾ ਇਸ਼ਾਰਾ ਜਿਹੜਾ ਵਾ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ।
ਠੀਕ ਹੈ, ਸ਼ੁਕਰੀਆ ਪੰਕਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਇੰਪੋਰਟੈਂਟ ਤਾਂ ਜ਼ਰੂਰ ਹੈ ਕਿ ਰਿਜ਼ਾਈਨ ਐਕਸੈਪਟ ਨਹੀਂ ਹੋਇਆ, ਪਰ ਦੇਖੋ ਦੂਜਾ ਪੁਆਇੰਟ ਇਹ ਵੀ ਹੈ ਕਿ ਜਿਹੜਾ IAS ਦੀ ਕੁਰਸੀ ਦੇ ਉੱਤੇ ਕਈ ਸਾਲਾਂ ਤੋਂ ਬੈਠਾ ਹੋਵੇ ਤਾਂ ਉਹ ਇਸ ਚੀਜ਼ ਨੂੰ ਵੀ ਬਕਾਇਦਾ ਸਮਝਦਾ ਹੋਏਗਾ ਕਿ ਰਿਜ਼ਾਈਨ ਕਰਨਾ ਕਿਵੇਂ ਹੈ, ਤੇ ਉਹ ਵੀ ਇਸ ਚੀਜ਼ ਨੂੰ ਵੀ ਸਮਝਦਾ ਹੋਏਗਾ ਕਿ ਜੇ ਮੈਂ ਫਾਰਮੈਟ ਦੇ ਮੁਤਾਬਿਕ ਰਿਜ਼ਾਈਨ ਨਹੀਂ ਕੀਤਾ ਤਾਂ ਉਸ ਦੇ ਉੱਤੇ ਵੀ ਕੋਈ ਕਿੰਤੂ ਪਰੰਤੂ ਹੋ ਸਕਦਾ ਹੈ।
ਹੂੰ
ਤਾਂ ਕੀ ਪਰਮਪਾਲ ਕੌਰ ਨੇ ਫਾਰਮੈਟ ਦੇ ਮੁਤਾਬਿਕ ਰਿਜ਼ਾਈਨ ਨਹੀਂ ਕੀਤਾ?
ਹੂੰ
ਹੁਣ ਸਵਾਲ ਬਰਕਰਾਰ ਹੈ।
ਹੂੰ
ਅੱਛਾ, ਅਜਿਹੇ ਕੇਸ ਕੋਰਟ ਵੀ ਚਲੇ ਜਾਂਦੇ ਨੇ ਕਿ ਜੇਕਰ ਉਹਨਾਂ ਦੇ ਬੈਨੀਫਿਟਸ ਨੂੰ ਰੋਕਿਆ ਜਾਵੇ, ਪੈਨਸ਼ਨ ਨੂੰ ਰੋਕਿਆ ਜਾਵੇ, ਤਾਂ ਅਜਿਹੇ ਮਾਮਲੇ ਫਿਰ ਜਿਹੜੇ ਅਧਿਕਾਰੀ, ਰਿਟਾਇਰਡ ਅਧਿਕਾਰੀ ਹੁੰਦੇ ਨੇ, ਉਹ ਲੈ ਕੇ ਪਹੁੰਚ ਜਾਂਦੇ ਨੇ ਅਦਾਲਤ।
ਹੂੰ ਪਰ ਇਸ ਸਭ ਦੇ ਵਿੱਚ ਗੌਰਵ, ਇੱਕ ਚੀਜ਼ ਬੜੀ ਦਿਲਚਸਪ ਹੈ ਜਾਂ ਬੜੀ ਇੰਪੋਰਟੈਂਟ ਹੈ ਕਿ ਜਦੋਂ ਪਰਮਪਾਲ ਕੌਰ ਦੇ ਅਸਤੀਫੇ ਦਾ ਜ਼ਿਕਰ ਹੋਇਆ, ਜਦੋਂ ਪਰਮਪਾਲ ਕੌਰ ਨੇ ਅਸਤੀਫਾ ਦਿੱਤਾ, ਨਾਲ ਦੀ ਨਾਲ ਇਹ ਵੀ ਜ਼ਿਕਰ ਹੋ ਗਿਆ ਕਿ ਉਹ BJP 'ਚ ਜਾ ਰਹੇ ਆ ਔਰ ਇਲੈਕਸ਼ਨ ਲੜ ਸਕਦੇ ਆ, ਯਾਨੀ ਉਸ ਦਾ ਇੱਕ ਪੋਲੀਟੀਕਲ ਕਨੈਕਸ਼ਨ ਸੀ।
ਜੀ ਹਾਂ, ਬਿਲਕੁਲ। ਹੂੰ
ਔਰ ਸਰਕਾਰ ਜਿਹੜੀ ਹੈ, ਸਰਕਾਰ ਵੀ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਸਰਕਾਰ ਹੁੰਦੀ ਹੈ, ਇੱਕ ਪਾਰਟੀ ਹੁੰਦੀ ਹੈ।
ਹੂੰ
ਸੋ ਇਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਔਰ ਆਮ ਆਦਮੀ ਪਾਰਟੀ ਵੀ ਲੋਕ ਸਭਾ ਚੋਣਾਂ ਦੇ ਵਿੱਚ ਉਤਰ ਰਹੀ ਹੈ ਔਰ ਉਹਨਾਂ ਨੇ ਵੀ ਦੇਖਣਾ ਕਿ ਸਾਡੇ ਵਿਰੋਧੀ ਕਿਹੜੇ ਹੋ ਸਕਦੇ ਆ।
ਬਿਲਕੁਲ। ਹੂੰ
ਸੋ ਇਹ ਬੜੀਆਂ ਸਾਰੀਆਂ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ, ਤੁਸੀਂ ਟੈਕਨੀਕਲੀ ਉਸ ਨੂੰ ਜਿਵੇਂ ਮਰਜ਼ੀ ਘੁਮਾ ਸਕਦੇ ਹੋ।
ਹੂੰ
ਅਸਤੀਫਾ ਜੇ ਦਿੱਤਾ ਗਿਆ, ਹੁਣ ਉਹ ਮਨਜ਼ੂਰ ਹੋਇਆ ਜਾਂ ਨਹੀਂ ਹੋਇਆ, ਜਾਂ ਕੀ ਉਹਦੇ 'ਚ ਟੈਕਨੀਕਲ ਗਲਿਚ ਨੇ, ਕੀ ਉਸ ਤੇ ਆਬਜੈਕਸ਼ਨ ਲੱਗੀ ਹੈ, ਕੀ ਉਹਨਾਂ ਨੂੰ ਕੋਈ ਚਿੱਠੀ ਪੱਤਰ ਗਿਆ, ਬਹੁਤ ਕੁਝ ਹੁੰਦਾ ਹੈ।
ਹੂੰ
ਪਰ CM ਦਾ ਜਿਹੜਾ ਟਵੀਟ ਹੈ ਉਸ ਤੋਂ ਇਹ ਲੱਗਦਾ ਹੈ, ਜਿਹੜਾ ਉਹਨਾਂ ਨੇ ਕਿਹਾ ਕਿ ਅਸਤੀਫਾ ਦੇਣ ਦੇ ਤੌਰ ਤਰੀਕੇ ਸਮਝੋ, ਤਾਂ ਇਹਦਾ ਮਤਲਬ ਇਹ ਹੈ ਕਿ ਸ਼ਾਇਦ ਪ੍ਰੋਪਰ ਫਾਰਮੈਟ 'ਚ ਨਹੀਂ ਦਿੱਤਾ ਗਿਆ ਔਰ ਜੇ ਇਨ ਬਿਟਵੀਨ ਤੁਸੀਂ ਜਾ ਕੇ ਪਾਰਟੀ ਜੁਆਇਨ ਕਰ ਲਈ ਤਾਂ ਫਿਰ ਉਸ ਪਾਰਟੀ ਜੁਆਇਨ ਕਰਨ ਦਾ ਮਤਲਬ ਇਹ ਹੈ ਕਿ ਤੁਸੀਂ ਫਿਰ ਕੱਲ ਨੂੰ ਪਰੇਸ਼ਾਨੀ 'ਚ ਫਸ ਜਾਓਗੇ, ਤੁਹਾਡੇ ਬੈਨੀਫਿਟਸ ਰੁਕ ਜਾਣਗੇ ਔਰ ਉਹੀ ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਸੀ ਕਿ ਫਿਰ ਬੰਦਾ ਕੋਰਟਾਂ ਦੇ ਵਿੱਚ ਉਲਝਿਆ ਫਿਰਦਾ ਔਰ ਇਹੋ ਜਿਹੀਆਂ ਚੀਜ਼ਾਂ ਚੱਲ ਪੈਂਦੀਆਂ।
ਹੂੰ ਹੂੰ ਠੀਕ ਹੈ, ਤਾਂ ਦੇਖਣਾ ਹੋਏਗਾ ਕਿ ਇਹ ਰਿਜ਼ਾਈਨ ਐਕਸੈਪਟ ਨਹੀਂ ਹੋਏਗਾ, ਇੱਥੇ ਹੀ ਗੱਲ ਫਸ ਜਾਏਗੀ ਜਾਂ ਫਿਰ ਇਸ ਤੋਂ ਅੱਗੇ। ਅੱਛਾ, ਮੈਂ ਇਹ ਵੀ ਕਿਉਂਕਿ ਇਹ ਜਿਹੜੇ ਲੀਗਲ ਤੌਰ ਦੇ ਉੱਤੇ ਮਾਹਰ ਨੇ, ਲੀਗਲੀ ਐਕਸਪਰਟਸ ਨੇ, ਉਹ ਦੱਸ ਸਕਣਗੇ ਕਿ ਜੇਕਰ ਰਿਜ਼ਾਈਨ ਐਕਸੈਪਟ ਨਹੀਂ ਹੁੰਦਾ ਤਾਂ ਕੀ ਇਲੈਕਸ਼ਨ ਦੇ ਵਿੱਚ ਨਹੀਂ ਜਾ ਸਕਣਗੇ? ਜਿਹਨਾਂ ਨੂੰ ਟਿਕਟ ਅਨਾਉਂਸ ਕਰ ਦਿੱਤੀ ਜਾਂਦੀ ਹੈ, ਬਠਿੰਡਾ ਤੋਂ ਨੋਮੀਨੇਸ਼ਨ ਭਰਨ ਜਾਂਦੇ ਨੇ, ਤਾਂ ਕੀ ਉਹ ਪਿੱਛੇ ਵਾਲਾ ਜਿਹੜਾ IAS ਅਧਿਕਾਰੀ ਦੇ ਤੌਰ ਦੇ ਉੱਤੇ ਰਿਜ਼ਾਈਨ ਉਹਨਾਂ ਦਾ ਐਕਸੈਪਟ ਨਹੀਂ ਹੋਇਆ, ਉਹ ਉਸ ਕਰਕੇ ਨੋਮੀਨੇਸ਼ਨ ਨਹੀਂ ਫਾਈਲ ਕਰ ਸਕਦੇ ਜਾਂ ਉਸ ਦੇ ਉੱਤੇ ਕੋਈ ਇੰਪੈਕਟ ਪੈਂਦਾ ਨਹੀਂ ਪੈਂਦਾ, ਉਹ ਦੇਖਣਾ ਹੋਏਗਾ। ਪਰ CM ਨੇ ਉਸ ਦਾ ਜ਼ਿਕਰ ਨਹੀਂ ਕੀਤਾ। CM ਨੇ ਜ਼ਰੂਰ ਕਿਹਾ ਕਿ ਤੁਹਾਡੀ ਜਿਹੜੀ ਮਿਹਨਤ ਜਾਂ ਜ਼ਿੰਦਗੀ ਭਰ ਦੀ ਕਮਾਈ ਹੈ, ਉਹ ਖਤਰੇ ਦੇ ਵਿੱਚ ਪੈ ਸਕਦੀ ਹੈ।
ਹਰਜੀਤ ਗਰੇਵਾਲ ਸਾਡੇ ਨਾਲ ਜੁੜ ਗਏ ਨੇ, BJP ਦੇ ਸੀਨੀਅਰ ਆਗੂ ਨੇ। ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ, ਕੁਝ ਸਮਾਂ ਪਹਿਲਾਂ, ਕੁਝ ਮਿੰਟ ਪਹਿਲਾਂ ਉਹਨਾਂ ਨੇ ਜੁਆਇਨ ਕੀਤਾ ਪਰਮਪਾਲ ਕੌਰ ਹੋਰਾਂ ਨੇ, ਔਰ CM ਦਾ ਟਵੀਟ ਆ ਗਿਆ ਕਿ ਹਲੇ ਤਾਂ ਅਸਤੀਫਾ ਹੀ ਜਿਹੜਾ ਹੈ ਉਹ ਐਕਸੈਪਟ ਨਹੀਂ ਹੋਇਆ।
ਦੇਖੋ, ਅਸਤੀਫਾ ਐਕਸੈਪਟ ਕਰਨਾ ਜਾਂ ਨਹੀਂ ਕਰਨਾ ਇਹ ਸਰਕਾਰੀ ਅਧਿਕਾਰੀਆਂ ਦੇ ਵੈਸੇ ਕੰਮ ਹੁੰਦਾ ਤੇ ਉਹਨਾਂ ਨੂੰ ਹੀ ਬੋਲਣਾ ਚਾਹੀਦਾ। CM ਨੂੰ ਡਰ ਲੱਗਿਆ ਹੋਇਆ ਕਿ ਆਪਦੀ ਹਾਰ ਦਿਖਾਈ ਦਿੰਦੀ ਹੈ, ਇਸ ਕਰਕੇ ਇਸ ਤਰ੍ਹਾਂ ਦੀਆਂ ਟਵੀਟ ਕਰਦੇ ਆ ਔਰ ਇਹ CM ਦੇ ਦਾਇਰੇ ਤੋਂ ਬਾਹਰ ਜਾ ਕੇ ਗੱਲਾਂ ਕਰ ਰਹੇ ਆ। ਤੁਸੀਂ ਖਾਲੀ ਰਾਜਨੀਤੀ ਨਹੀਂ ਨਾ ਕਰ ਰਹੇ, ਤੁਸੀਂ ਚੀਫ ਮਿਨਿਸਟਰ ਹੋ ਪੰਜਾਬ ਦੇ, ਸਾਰਿਆਂ ਦੇ ਮੁੱਖ ਮੰਤਰੀ ਹੋ। ਇਸ ਤਰ੍ਹਾਂ ਦੀ ਉਹਨਾਂ ਦੀ ਮੈਨੂੰ ਸਮਝਦਾ ਕਿ ਇਹ ਡਰ ਆ ਔਰ ਚੁਣਾਵ ਜੇ ਉਹਨਾਂ ਨੇ ਲੜਨਾ ਤਾਂ ਲੜ ਲੈਣਾ, ਲੀਗਲ ਰਾਏ ਲੈ ਕੇ ਉਹਨਾਂ ਨੇ ਸਾਰਾ ਕੀਤਾ ਹੋਣਾ। ਉਹਨਾਂ ਨੂੰ ਵੀ ਇਹ ਪਤਾ ਸੀ ਵੀ ਐਕਸੈਪਟ ਨਹੀਂ ਹੋਇਆ, ਇਹਨੇ ਨਹੀਂ ਕੀਤਾ, ਇਹ ਵੀ ਪਤਾ ਸੀ ਤੇ ਇਸ ਕਰਕੇ ਉਸ ਚੀਜ਼ ਦਾ ਉਹਨਾਂ ਨੇ ਆਪ ਵਿਚਾਰ ਕਰਕੇ ਸਾਰਾ ਕੀਤਾ। ਇਹ ਗੱਲਾਂ 'ਚ ਇਹਨਾਂ ਨੂੰ ਮੇਰਾ ਖਿਆਲ ਆ ਮੁੱਖ ਮੰਤਰੀ ਨੂੰ ਆਪਦੇ ਡਰ ਭੈ ਦੀ ਵਜ੍ਹਾ ਕਰਕੇ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਉਹ ਤਾਂ ਜਿਹੜਾ ਕਹਿੰਦੇ ਆ 13-0, ਅਸੀਂ ਕਹਿੰਦੇ ਆ 0-13, ਇਹ ਆਮ ਆਦਮੀ ਪਾਰਟੀ ਤਾਂ 0-13, ਜਿੰਨਾ ਮਰਜ਼ੀ ਹੱਥਕੰਡੇ ਅਪਣਾ ਲੈਣ, ਕੁਝ ਨਹੀਂ ਕਰ ਸਕਦੇ।
ਠੀਕ ਹੈ ਗਰੇਵਾਲ ਸਾਹਿਬ, ਇੱਕ ਹੋਰ ਸਵਾਲ ਹੈ। ਹਰਦੀਪ ਪੁਰੀ ਜੀ ਜਦੋਂ ਪ੍ਰੈਸ ਕਾਨਫਰੰਸ ਹੋਪਫੁਲੀ ਤੁਸੀਂ ਵੀ ਸੁਣਿਆ ਹੋਵੇਗਾ, ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜਾ ਉਹਨਾਂ ਨੇ ਰਿਜ਼ਾਈਨ ਕੀਤਾ ਸੀ ਉਹ ਕੱਲ ਹੀ ਮਨਜ਼ੂਰ ਹੋਇਆ ਹੈ। ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਕਿ ਰਿਜ਼ਾਈਨ ਮਨਜ਼ੂਰ ਹੋਇਆ ਹੈ ਕਿ ਨਹੀਂ ਹੋਇਆ? CM ਤਾਂ ਕਹਿ ਰਹੇ ਕਿ ਨਹੀਂ ਹੋਇਆ।
ਨਹੀਂ, ਉਹਨਾਂ ਨੇ ਪਾਰਟੀ ਨੂੰ ਆਪ ਦੱਸਿਆ ਔਰ ਖੁਦ ਸ਼ਾਮਲ ਹੋਏ ਨੇ ਔਰ ਕੋਈ ਦਬਾਅ ਨਹੀਂ ਹੈ ਕਿਸੇ ਤੇ। ਇਸ ਕਰਕੇ ਹਰਦੀਪ ਪੁਰੀ ਜੀ ਨੇ ਬਿਲਕੁਲ ਜੋ ਸੂਚਨਾ ਉਹਨਾਂ ਕੋਲ ਦਿੱਤੀ ਗਈ ਆ ਉਹੀ ਉਹਨਾਂ ਨੇ ਬੋਲੀ ਆ ਤੇ ਇਹ ਤਾਂ ਹੁਣ ਇਹੀ ਖੁਦ ਕੈਂਡੀਡੇਟ ਹੀ ਇਹੀ ਦੱਸ ਸਕਦੇ ਨੇ, ਜਿਹੜੇ ਇਹਨਾਂ ਤੋਂ ਪੁੱਛਿਆ ਜਾਵੇ ਤਾਂ ਜ਼ਿਆਦਾ ਬਿਹਤਰ ਹੋਏਗਾ।
ਠੀਕ ਹੈ, ਤੁਸੀਂ ਰਹੋ ਲਾਈਨ ਦੇ ਉੱਤੇ। ਸਾਡੇ ਨਾਲ ਇਸ ਸਮੇਂ ਨੀਲ ਗਰਗ ਜੀ ਜੁੜ ਰਹੇ ਨੇ, ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ। ਗਰਗ ਸਾਹਿਬ, ਸਵਾਗਤ ਹੈ। ਅਸਤੀਫਾ ਮਨਜ਼ੂਰ ਨਹੀਂ ਹੋਇਆ ਜਾਂ ਫਿਰ ਜਿਵੇਂ CM ਦਾ ਟਵੀਟ ਹੈ, ਪਰ ਦੂਜੇ ਪਾਸੇ ਸਵਾਲ BJP ਚੁੱਕ ਰਹੀ ਹੈ ਕਿ ਪ੍ਰੋਪਰ ਤਰੀਕੇ ਨਾਲ ਹੀ ਗਏ ਹੋਣੇ ਆ। ਪਰਮਪਾਲ ਕੌਰ ਖੁਦ IAS ਅਫਸਰ ਰਹੇ ਨੇ, ਉਹਨਾਂ ਨੂੰ ਫਾਰਮੈਟ, ਲੀਗਲ ਐਡਵਾਈਸ ਸਭ ਕੁਝ ਲੈਣ ਤੋਂ ਬਾਅਦ ਹੀ ਡਿਸੀਜਨ ਲਿਆ ਹੋਣਾ। ਔਰ BJP ਦੇ ਜਿਹੜੇ ਸੈਂਟਰ ਦੇ ਵਿੱਚ ਮਿਨਿਸਟਰ ਨੇ ਹਰਦੀਪ ਪੁਰੀ, ਉਹਨਾਂ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ, ਕਹਿੰਦੇ ਕੱਲ ਸ਼ਾਮ, ਕੱਲ ਹੀ ਰਿਜ਼ਾਈਨ ਜਿਹੜਾ ਹੈ ਐਕਸੈਪਟ ਹੋਇਆ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਗੌਰਵ ਜੀ ਇਹ ਹੈਗਾ ਕਿ ਹਰ ਇੱਕ ਚੀਜ਼ ਦੀ ਮਰਿਆਦਾ ਹੁੰਦੀ ਹੈ, ਪ੍ਰੋਟੋਕੋਲ ਹੁੰਦਾ ਹੈਗਾ, ਠੀਕ ਹੈ ਨਾ?
ਜੀ
ਤੇ ਜੇ ਹੁਣ ਉਹਨਾਂ ਨੇ ਅਸਤੀਫਾ ਦਿੱਤਾ, ਜੇ CM ਸਾਹਿਬ ਇਹ ਕਹਿ ਰਹੇ ਨੇ ਕਿ ਉਹਨਾਂ ਨੇ ਟਵੀਟ ਕੀਤਾ ਕਿ ਅਸਤੀਫਾ ਮਨਜ਼ੂਰ ਨਹੀਂ ਹੋਇਆ, ਤਾਂ ਡੈਫੀਨੇਟਲੀ ਇੱਕ ਜ਼ਿੰਮੇਵਾਰ ਸ਼ਖਸ ਨੇ ਉਹ ਕਹਿ ਰਹੇ ਨੇ ਤੇ ਨਹੀਂ ਹੋਇਆ ਹੋਣਾ।
ਜੀ
ਔਰ ਦੂਸਰੀ ਗੱਲ ਇਹ ਹੈਗੀ ਹੈ, ਵੈਸੇ ਵੀ ਜੇ ਅਸੀਂ ਪੁਰਾਣਾ ਇਤਿਹਾਸ ਦੇਖੀਏ, ਮੈਡਮ ਪਰਮਪਾਲ ਕੌਰ ਪਹਿਲਾਂ ਟੀਚਰ ਹੋਇਆ ਕਰਦੇ ਸੀ, ਜੇ ਮੈਂ ਗਲਤ ਨਹੀਂ। ਉਸ ਤੋਂ ਬਾਅਦ ਉਸ ਨੂੰ PCS ਬਣਾਇਆ ਗਿਆ, PCS ਤੋਂ ਬਾਅਦ IAS officer promote ਕੀਤਾ ਗਿਆ ਇਹਨਾਂ ਦੀ ਆਪਦੀ ਜਦੋਂ ਸਰਕਾਰ ਹੁੰਦੀ ਸੀ।
ਹੂੰ
ਸੋ ਇਹਨਾਂ ਨੇ ਹਮੇਸ਼ਾ ਹੀ ਸ਼ਾਰਟਕਟਸ ਨੂੰ ਅਪਣਾਇਆ ਹੈਗਾ, ਹਮੇਸ਼ਾ ਹੀ ਯਾਨੀ ਕਿ ਪ੍ਰੋਟੋਕੋਲ ਨੂੰ ਯਾਨੀ ਕਿ ਵਾਇਲੇਟ ਕੀਤਾ ਹੈਗਾ। ਤੇ ਹੁਣ ਵੀ ਇੰਨੀ ਕਿੰਨੀ ਕੁ ਕਾਹਲੀ ਪਈ ਹੋਈ ਸੀ? ਜੇਕਰ ਉਹਨਾਂ ਨੇ ਅਸਤੀਫਾ ਦਿੱਤਾ ਸੀ, ਪ੍ਰੋਟੋਕੋਲ ਦੇ ਤਹਿਤ ਸਾਰੀਆਂ ਜਿਹੜੀਆਂ ਹੈ ਫਾਰਮੈਲਿਟੀ ਕਰਨ ਤੋਂ ਬਾਅਦ ਉਹਨੇ ਮਨਜ਼ੂਰ ਹੋ ਜਾਣਾ ਸੀ। ਆ ਪਾਰਟੀ ਹਰ ਇੱਕ ਬੰਦੇ ਦੀ ਆਪਣੀ ਇੱਕ ਇੱਛਾ ਹੁੰਦੀ ਹੈ, ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਜਾ ਸਕਦਾ ਹੈਗਾ, ਪਰ ਜਿਸ ਤਰੀਕੇ ਨਾਲ BJP ਹੈ ਉਹ ਇਹਨਾਂ ਕਦਰਾਂ ਕੀਮਤਾਂ ਨੂੰ ਨਹੀਂ ਮੰਨਦੀ, ਤੇ ਸ਼ਾਇਦ ਇਸੇ ਕਰਕੇ ਉਹਨਾਂ ਨੇ ਪਾਰਟੀ ਵੀ ਉਹੀ ਚੂਜ਼ ਕੀਤੀ।
ਹੂੰ ਨਹੀਂ, ਪਰ ਇਹ ਕਲੀਅਰ ਹੈ ਕਿ ਰਿਜ਼ਾਈਨ ਐਕਸੈਪਟ ਨਹੀਂ ਹੋਇਆ, BJP ਕਹਿ ਰਹੀ ਹੈ ਕਿ ਹੋਇਆ।
ਨਹੀਂ, BJP ਕਹਿ ਰਹੀ ਹੈ ਹੋਇਆ ਹੈ, ਤੇ ਜਦੋਂ CM ਸਾਹਿਬ ਨੇ ਟਵੀਟ ਕੀਤਾ ਕਿ ਹਾਲੇ ਤੱਕ ਉਹ ਐਕਸੈਪਟ ਨਹੀਂ ਹੋਇਆ, ਤੇ ਨਹੀਂ ਹੋਇਆ।
ਠੀਕ ਹੈ ਗਰੇਵਾਲ ਸਾਹਿਬ, ਇਹ ਪਰਮਪਾਲ ਕੌਰ ਖੁਦ ਜਾਣਕਾਰੀ ਦੇ ਰਹੇ ਸੀ ਕਿ ਐਕਸੈਪਟ ਹੋ ਗਿਆ ਰਿਜ਼ਾਈਨ?
ਇਹ ਸੀ। ਹਾਂਜੀ, ਤੇ ਇੱਕ ਗੱਲ ਹੋਰ ਆ ਕਿ CM ਸਾਹਿਬ ਦੀਆਂ ਪਹਿਲਾਂ ਵੀ, ਨੀਲ ਗਰਗ ਜੀ ਨੂੰ ਮੈਂ ਪ੍ਰਾਰਥਨਾ ਕਰਦਾ, ਕਈ ਘੋਸ਼ਣਾਵਾਂ ਇਦਾਂ ਹੋਈਆਂ।
ਜੀ ਹੂੰ
ਉਹਨਾਂ ਨੇ ਗੁਜਰਾਤ 'ਚ ਕਿਹਾ ਸੀ ਕਿ ਮੈਂ ਮੁੱਖ ਮੰਤਰੀ ਪੰਜਾਬ ਦੇ ਨਾਤੇ ਇਹ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਕਿ ਗੋਲਡੀ ਬਰਾੜ ਜਿਹੜਾ ਉਹਨੂੰ ਪਕੜ ਲਿਆ ਗਿਆ।
ਹੂੰ
ਅੱਜ ਤੱਕ ਪਕੜਿਆ ਗਿਆ ਗੋਲਡੀ ਬਰਾੜ? ਜਿਹੜੇ ਕਹਿੰਦੇ CM ਸਾਹਿਬ ਜ਼ਿੰਮੇਦਾਰ ਨੇ, ਜ਼ਿੰਮੇਵਾਰੀ ਨਾਲ ਬੋਲਦੇ ਆ।
ਹੂੰ
ਬਹੁਤ ਸਾਰੀਆਂ ਚੀਜ਼ਾਂ ਨੇ ਬੈਕ ਟਰੈਕ ਕਰਦੇ ਆ ਔਰ ਇਸ ਤਰ੍ਹਾਂ ਬੋਲ ਜਾਂਦੇ ਆ। ਤੇ ਇਹ ਵੀ ਮੈਨੂੰ ਲੱਗਦਾ ਕਿ ਇਹੀ ਇੱਕ ਗੱਲ ਲੱਗਦੀ ਹੈ ਇਹਦੇ 'ਚ, ਇਹ ਐਕਸੈਪਟ ਹੋਇਆ ਹੋਣਾ, ਇਦਾਂ ਦੀ ਗੱਲ ਨਹੀਂ ਹੈ। ਪਰਮਪਾਲ ਕੌਰ ਕਿਉਂ ਇਦਾਂ ਕੰਮ ਕਰਨਗੇ? ਤੇ ਬਾਕੀ BJP ਇਦਾਂ ਦੇ ਕੰਮ ਥੋੜਾ ਕਰਾਉਂਦੀ ਹੈ। ਉਹ ਤਾਂ ਉਹਨਾਂ ਨੇ ਖੁਦ ਰੈਜ਼ਿਗਨੇਸ਼ਨ ਦਿੱਤਾ, ਖੁਦ ਪਾਰਟੀ ਚੁਣੀ ਹੈ, ਖੁਦ ਉਹਦੇ ਚ ਆਏ ਆ।
ਠੀਕ ਹੈ।
ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਕਿਉਂਕਿ ਮੈਂ
ਠੀਕ ਹੈ ਗਰਗ ਸਾਹਿਬ, ਗਰਗ ਸਾਹਿਬ ਦਾ ਇੱਕ ਰਿਐਕਸ਼ਨ ਲੈ ਲਈਏ। ਗਰਗ ਸਾਹਿਬ।
ਦੇਖੋ, ਇਦਾਂ ਦੇ ਯੂ ਟਰਨ ਲੈਣੇ, ਬੈਕਅਪ ਕਰਨਾ, ਇਹ BJP ਦਾ ਤਕੀਆ ਕਲਾਮ ਹੈਗਾ, BJP ਦਾ ਪੁਰਾਣਾ ਇਤਿਹਾਸ ਇਸ ਚੀਜ਼ ਦਾ ਹੈਗਾ। ਗਰੇਵਾਲ ਸਾਹਿਬ ਇਸ ਚੀਜ਼ ਦੇ ਉੱਤੇ ਯਾਨੀ ਕਿ ਕੁਐਸਚਨ ਨਾ ਉਠਾਣ, ਇਹ ਕੁਐਸਚਨ ਇਹਨਾਂ ਨੂੰ ਹੀ ਪੁੱਠੇ ਪੈਣੇ ਆ। ਤੇ ਲੇਕਿਨ ਅਸਲੀ ਗੱਲ ਇਹ ਹੈਗੀ ਵੀ ਕਹਿੰਦੇ BJP ਕਦੇ ਦਬਾਅ ਨਹੀਂ ਬਣਾਉਂਦੀ। BJP ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈਗੀ ਹੈ, BJP ਕਿਸ ਤਰੀਕੇ ਨਾਲ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੂੰ ਛਿੱਕੇ ਟੰਗਦੀ ਹੈ, ਕਿਸ ਤਰੀਕੇ ਨਾਲ ਇਹ ਪ੍ਰੈਸ਼ਰਾਈਜ਼ ਕਰਦੀ ਹੈ ਔਰ ਕਿਸ ਤਰੀਕੇ ਦਾ ਮੈਸੇਜ ਦੇਣਾ ਚਾਹੁੰਦੇ, ਇਹ ਅੱਜ ਦੀ ਡੇਟ ਦੇ ਵਿੱਚ ਕਿਸੇ ਤੋਂ ਵੀ ਲੁਕਿਆ ਛੁਪਿਆ ਨਹੀਂ ਹੈਗਾ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਦੇਖਣਾ ਹੋਏਗਾ ਕਿ ਇਸ ਦਾ ਇੰਪੈਕਟ ਕਿਵੇਂ ਪੈਂਦਾ ਹੈ, ਕੀ ਪੈਂਦਾ ਹੈ। ਸ਼ੁਕਰੀਆ ਗਰੇਵਾਲ ਸਾਹਿਬ, ਗਰਗ ਸਾਹਿਬ, ਤੁਹਾਡਾ ਦੋਵਾਂ ਦਾ। ਤਾਂ ਇਸ ਸਮੇਂ ਸਿਆਸਤ ਦੇ ਕੇਂਦਰ ਦੇ ਵਿੱਚ ਇੱਕ ਨਾਮ ਤਾਂ ਜ਼ਰੂਰ ਗੂੰਜ ਰਿਹਾ ਹੈ, ਪਰਮਪਾਲ ਕੌਰ। ਦਰਅਸਲ ਪਰਮਪਾਲ ਕੌਰ IAS ਦੇ ਅਹੁਦੇ ਦੇ ਉੱਤੇ ਤੈਨਾਤ ਸੀ ਔਰ ਕਾਬਿਲੇ ਗੌਰ ਹੈ ਕਿ ਉਹਨਾਂ ਨੇ ਉੱਥੋਂ ਰਿਜ਼ਾਈਨ ਕੀਤਾ ਔਰ ਉਸ ਤੋਂ ਬਾਅਦ BJP join ਕਰ ਲਈ। ਰਿਜ਼ਾਈਨ ਕਰਨਾ ਔਰ BJP join ਕਰਨਾ, ਇਹਨਾਂ ਦੇ ਵਿੱਚ ਇੱਕ ਪੁਆਇੰਟ ਇਹ ਆ ਕੇ ਰੁਕਦਾ ਏ ਕਿ ਜਿਹੜਾ ਰਿਜ਼ਾਈਨ ਹੈ ਉਹ ਐਕਸੈਪਟ ਹੋਇਆ ਕਿ ਨਹੀਂ ਹੋਇਆ, ਅਸਤੀਫਾ ਮਨਜ਼ੂਰ ਹੋਇਆ ਕਿ ਨਹੀਂ ਹੋਇਆ।
ਰਿਜ਼ਾਈਨ ਕਰਨਾ, ਉਸ ਤੋਂ ਬਾਅਦ BJP ਜੁਆਇਨ ਕਰਨਾ, ਉਹਦੇ ਵਿਚਾਲੇ ਤਾਂ ਹੁਣ ਕਲੀਅਰ ਫਿਲਹਾਲ ਤਾਂ ਪਿਕਚਰ CM ਦੇ ਨਜ਼ਰੀਏ ਤੋਂ ਦੇਖੀ ਜਾਵੇ, ਮੁੱਖ ਮੰਤਰੀ ਕਹਿ ਰਹੇ ਨੇ ਕਿ ਰਿਜ਼ਾਈਨ ਐਕਸੈਪਟ ਨਹੀਂ ਹੋਇਆ, BJP ਕਹਿ ਰਹੀ ਹੈ ਕਿ ਹੋ ਗਿਆ ਹੈ। ਪਰਮਪਾਲ ਕੌਰ ਖੁਦ ਉਹਨਾਂ ਨੇ ਜਾਣਕਾਰੀ ਦਿੱਤੀ ਹੈ।
ਟੈਕਨੀਕਲ ਤਾਂ ਗੌਰਵ ਆਪਾਂ ਪਹਿਲਾਂ ਹੀ ਜ਼ਿਕਰ ਕਰ ਰਹੇ ਸੀਗੇ ਕਿ ਉਹਨਾਂ ਨੇ ਜਿਹੜਾ ਹੈ ਇਹ ਅਸਤੀਫਾ ਮਨਜ਼ੂਰ ਕੀਤਾ ਕਿ ਨਹੀਂ ਕੀਤਾ। ਆਪਾਂ ਜਦੋਂ ਹਲੇ ਖਬਰ ਆਈ ਸੀ ਕਿ ਥੋੜੀ ਦੇਰ ਦੇ ਵਿੱਚ ਜੁਆਇਨ ਕਰਨਾ ਹੈ, ਆਪਾਂ ਉਸੇ ਵੇਲੇ ਟੈਕਨੀਕਲ ਪੁਆਇੰਟ ਡਿਸਕਸ ਕੀਤਾ ਸੀ ਕਿ ਜੇ ਤੁਸੀਂ ਅਸਤੀਫਾ ਤੁਹਾਡਾ ਮਨਜ਼ੂਰ ਨਹੀਂ ਹੋਇਆ, ਤੁਸੀਂ ਪਹਿਲਾਂ ਹੀ ਪੋਲੀਟੀਕਲ ਪਾਰਟੀ ਚਲੇ ਗਏ, ਤਾਂ ਫਿਰ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜੀ ਜੀ
ਸੋ ਇਸ ਕਰਕੇ ਜਿਹੜਾ ਹੈ ਕਾਫੀ ਕੁਝ ਹੁੰਦਾ ਹੈ, ਇਹ ਟੈਕਨੀਕਲੀ ਹੈ। ਉਹਨਾਂ ਦੇ ਜਿਹੜੇ ਲਾਭ ਮਿਲਦੇ ਆ, ਬੈਨੀਫਿਟਸ ਜਿਹਨਾਂ ਨੂੰ ਕਹਿ ਦਿੰਦੇ ਆ, ਉਹ ਫਸ ਸਕਦੇ ਆ ਜਾਂ ਹੋਰ ਚੀਜ਼ਾਂ। ਅਦਰਵਾਈਜ਼ ਤਾਂ ਤੁਸੀਂ ਪਾਰਟੀ ਜੁਆਇਨ ਕਰ ਲਈ, ਉਮੀਦਵਾਰੀ ਖਤਰੇ 'ਚ ਹੋ ਸਕਦੀ।
ਠੀਕ ਹੈ। ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਵੱਡੀ ਖਬਰ ਇਹ ਹੈ ਕਿ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਇੱਕ ਵੱਡਾ ਦਾਅਵਾ ਕਰ ਰਹੇ ਨੇ ਤੇ ਦਾਅਵਾ ਕਰ ਰਹੇ ਨੇ ਕਿ sikander singh maluka ਛੇਤੀ ਅਸਤੀਫਾ ਦੇਣਗੇ। ਇਹ ਵੜਿੰਗ ਦਾ ਦਾਅਵਾ ਹੈ। ਬੜਾ ਇੰਟਰਸਟਿੰਗ ਹੈ ਕਿ ਕਾਂਗਰਸ ਦਾ ਪੰਜਾਬ ਪ੍ਰਧਾਨ ਅਕਾਲੀ ਦਲ ਦੇ ਇੱਕ ਵੱਡੇ ਆਗੂ ਦਾ ਨੂੰ ਲੈ ਕੇ ਇੱਕ ਭਵਿੱਖਬਾਣੀ ਤੁਸੀਂ ਕਹਿ ਲਓ ਜਾਂ ਫਿਰ ਤੁਸੀਂ ਕਹਿ ਲਓ ਇੱਕ ਬਿਆਨ ਦੇ ਰਹੇ ਨੇ ਕਿ ਉਹ ਰਿਜ਼ਾਈਨ ਕਰ ਦੇਣਗੇ ਛੇਤੀ ਹੀ। ਇਨਫੈਕਟ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਅੱਜ ਸ਼ਾਮ ਤੱਕ sikander singh maluka ਅਕਾਲੀ ਦਲ ਤੋਂ ਰਿਜ਼ਾਈਨ ਕਰ ਦੇਣਗੇ।
ਚਲੋ ਇਹ ਗੌਰਵ, ਇਸ ਤਰ੍ਹਾਂ ਦੀਆਂ ਚੀਜ਼ਾਂ ਪਹਿਲਾਂ ਵੀ ਰਾਜਾ ਵੜਿੰਗ ਨੇ ਬਹੁਤ ਸਾਰੇ ਬਿਆਨ ਦਿੱਤੇ ਆ ਕਿ ਅਲਾਈਅੰਸ ਹੋ ਗਿਆ ਅਕਾਲੀ BJP ਦਾ, ਸਾਡੇ ਕੋਲੇ ਖਬਰ ਹੈ, ਇਹ ਆਪਣੇ ਸੋਰਸਸ ਦੇ ਥਰੂ ਹੁੰਦਾ ਹੈ।
ਬਿਲਕੁਲ ਆਪੋਜੀਸ਼ਨ ਹੈ।
ਪਰ ਕਿਉਂਕਿ ਜੇ ਸਿੱਧਾ ਇੱਕ ਦੇਖਿਆ ਜਾ ਰਿਹਾ, ਜਿਹੜੀ ਚੀਜ਼ ਦਾ ਜ਼ਿਕਰ ਆਪਾਂ 2 ਘੰਟਿਆਂ ਤੋਂ ਕਰ ਰਹੇ ਹਾਂ ਕਿ ਜੇ ਮਲੂਕਾ ਅਲੱਗ ਰਹਿੰਦੇ ਨੇ ਔਰ ਪਰਿਵਾਰ, ਤੁਸੀਂ ਦੇਖੋ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਹੈ ਉਦੋਂ ਫਿਰ ਜਿਹਦੇ ਪਰਿਵਾਰ ਦੇ ਵਿੱਚ ਬੱਚੇ, ਕੋਈ ਵੀ ਵਿਅਕਤੀ ਹੈ, ਇਹ ਹਰ ਕਿਸੇ, ਕੋਈ ਚਾਹੇ ਪੋਲੀਟੀਸ਼ੀਅਨ ਹੈ, ਕੋਈ ਅਫਸਰ ਹੈ, ਕੋਈ ਆਮ ਵਿਅਕਤੀ ਹੈ, ਜਦੋਂ ਬੱਚੇ ਵੱਡੇ ਹੋ ਗਏ ਪਰਿਵਾਰ ਦੇ ਵਿੱਚ ਉਹ ਕੋਈ ਫੈਸਲਾ ਲੈਂਦੇ ਆ ਤਾਂ ਕਈ ਵਾਰੀ ਬੰਦਾ ਮਜਬੂਰੀ 'ਚ ਫਸ ਜਾਂਦਾ ਹੈ। ਬੰਦੇ ਨੂੰ ਕਹਿਣਾ ਪੈਂਦਾ ਹੈ ਕਿ ਨਹੀਂ, ਮੈਂ ਤਾਂ ਮਜਬੂਰੀ 'ਚ ਫਸ ਗਿਆ, ਮੇਰੇ ਪਰਿਵਾਰ ਦਾ ਇਹ ਫੈਸਲਾ ਹੈ। ਸੋ ਹੁਣ ਇਹ ਬੜਾ ਅਹਿਮ ਹੈ ਦੇਖਣਾ ਕਿ ਪਹਿਲਾਂ ਤਾਂ ਮਲੂਕਾ ਬਿਆਨ ਕੀ ਦਿੰਦੇ ਆ ਇਸ ਤੇ, ਉਹਨਾਂ ਦਾ ਪ੍ਰਤੀਕਰਮ ਕੀ ਹੈ, ਇਹ ਬੜਾ ਜ਼ਰੂਰੀ ਹੈ। ਔਰ ਪਿਛਲੇ ਕਈ ਦਿਨਾਂ ਤੋਂ ਅਸੀਂ ਕੋਸ਼ਿਸ਼ ਕੀਤੀ ਹੈ, ਉਹ ਫੋਨ ਤੇ ਨਹੀਂ ਆ ਰਹੇ ਆ, ਉਹਨਾਂ ਨਾਲ ਜ਼ਿਆਦਾ ਗੱਲਬਾਤ ਨਹੀਂ ਹੋਈ, ਉਹ ਕੁਝ ਖੁੱਲ ਕੇ ਨਹੀਂ ਬੋਲ ਰਹੇ ਸੀ ਇਹਨਾਂ ਚਰਚਾਵਾਂ ਤੇ।
ਜੀ ਹੁਣ ਗੱਲ ਇਹੀ ਹੈ ਕਿ ਹੁਣ ਘਰ ਦੇ ਵਿੱਚ ਜੇ ਬਾਕੀ ਦੇ ਫੈਮਿਲੀ ਮੈਂਬਰ ਇੱਕ ਪਾਸੇ ਨੂੰ ਤੁਰੇ ਨੇ, ਸੇਮ ਗੱਡੀ 'ਚ ਬੈਠਣਾ ਹੀ ਪੈਂਦਾ ਕਿ ਹੁਣ ਜਿੱਧਰ ਨੂੰ ਚੱਲੇ ਮੈਨੂੰ ਵੀ ਨਾਲ ਹੀ ਲੈ ਚੱਲੋ।
ਹਾਂ ਹਾਂ, ਬਿਲਕੁਲ ਠੀਕ ਗੱਲ ਹੈ।
ਤਾਂ ਉਹ ਸਥਿਤੀ ਜੇ ਬਣ ਗਈ ਤਾਂ ਫਿਰ sikander singh maluka ਦੇ ਕੋਲ ਆਪਸ਼ਨਸ ਘਟ ਜਾਣਗੀਆਂ ਕਿ sikander singh maluka, ਦੇਖੋ ਦੂਜਾ ਪੁਆਇੰਟ ਇਹ ਵੀ ਹੈ ਕਿ sikander singh maluka ਕੋਈ ਬਹੁਤ ਖੁੱਲ ਕੇ ਦਾਅਵੇਦਾਰ ਕਿਸੇ ਲੋਕ ਸਭਾ ਸੀਟ ਦੇ ਨਹੀਂ ਹੈ ਅਕਾਲੀ ਦਲ ਦੇ ਵਿੱਚ ਨਹੀਂ ਹੈ।
ਨਹੀਂ ਰਹੇ, ਬਿਲਕੁਲ ਠੀਕ ਹੈ।
ਅੱਛਾ, 2027 ਦੇ ਉੱਤੇ ਹੋ ਸਕਦਾ ਕਿ ਉਹ ਫੋਕਸ ਕਰਦੇ ਨਜ਼ਰ ਆਉਣ।
ਹਾਂ
ਪੁਆਇੰਟ ਇਹ ਵੀ ਹੈ ਕਿ 2022 ਦੇ ਵਿੱਚ ਉਹ ਆਪਣੇ ਬੇਟੇ ਦੇ ਲਈ ਵੀ ਟਿਕਟ ਮੰਗ ਰਹੇ ਸੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਉਹ ਖੁਦ ਜਾਣਾ ਚਾਹੁੰਦੇ ਸੀ, ਕਿਸੇ ਹੋਰ ਮੌੜ ਮੰਡੀ ਜਾਣਾ ਚਾਹੁੰਦੇ ਸੀ, ਉਹ ਚੀਜ਼ ਨਹੀਂ ਹੋ ਸਕੀ।
ਮੌੜ ਮੰਡੀ।
ਤਾਂ ਹੁਣ ਪੁਆਇੰਟ ਇਹੀ ਹੈ ਕਿ 2027 ਦੇ ਉੱਤੇ ਫੋਕਸ ਕਰਕੇ BJP ਚਲੇ ਜਾਣਗੇ ਜਾਂ ਅਕਾਲੀ ਦਲ ਦੇ ਨਾਲ ਰਹਿੰਦੇ ਨੇ, ਅਕਾਲੀ ਦਲ ਦੇ ਨਾਲ ਕਦੋਂ ਤੱਕ ਰਹਿੰਦੇ ਨੇ। ਅੱਛਾ, ਵਿਰਸਾ ਸਿੰਘ ਵਲਟੋਹਾ ਨੇ ਇੱਕ ਸਟੇਟਮੈਂਟ ਦਿੱਤੀ ਸੀ, ਜਦੋਂ ਮੈਂ ਸਵਾਲ ਉਹਨਾਂ ਨੂੰ ਇੰਦਰ ਇਕਬਾਲ ਸਿੰਘ ਅਟਵਾਲ ਨੂੰ ਲੈ ਕੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇੱਕ ਸਾਲ ਪਹਿਲਾਂ ਜੁਆਇਨ ਕੀਤੀ ਸੀ, ਤਾਂ ਮੌਜੂਦਾ ਸਮੇਂ 'ਚ ਕਿੱਥੇ ਹੈ ਅਟਵਾਲ ਪਰਿਵਾਰ? ਮਲੂਕਾ ਦੇ ਜ਼ਿਹਨ ਦੇ ਵਿੱਚ ਉਹ ਵੀ ਗੱਲ ਹੋ ਸਕਦੀ ਹੈ ਕਿ ਇਲੈਕਸ਼ਨ ਦੇ ਵਿੱਚ ਜਿੱਤ ਹਾਰ ਦਾ ਨਹੀਂ ਪਤਾ ਤੁਹਾਨੂੰ, ਤੇ ਉਸ ਤੋਂ ਬਾਅਦ ਅੱਗੇ ਦਾ ਭਵਿੱਖ ਕੀ ਹੋਏਗਾ BJP ਦੇ ਅੰਦਰ, ਉਹ ਵੀ ਇੱਕ ਕੁਐਸਚਨ ਮਾਰਕ ਜ਼ਰੂਰ ਹੈ। ਤਾਂ ਉਹ ਵੀ ਇੱਕ ਇੰਪੋਰਟੈਂਟ ਪੁਆਇੰਟ ਉਹਨਾਂ ਦੇ ਜ਼ਿਹਨ ਦੇ ਵਿੱਚ ਹੋਏਗਾ ਮਲੂਕਾ ਦੇ ਅਗਲਾ ਸਟੈਪ ਚੁੱਕਣ ਤੋਂ ਪਹਿਲਾਂ।
ਔਰ